ਪਾਸੇ ਜਿੰਨੇ ਪਲੇਅਰ ਆ ਤੁਸੀਂ ਇਧਰਲੇ ਪਾਸੇ ਲੱਗਦਾ ਹੈਗੇ ਆ, ਇਹ ਕ੍ਰਿਕਟ ਵਾਲੇ ਮੁੰਡੇ ਆ। ਇਹ ਸਵੇਰ ਸ਼ਾਮ ਇਹ ਵੀ ਖੇਡਦੇ ਆ ਕ੍ਰਿਕਟ। ਤੇ ਇਧਰਲੇ ਪਾਸੇ ਕੌਡੀ ਵਾਲਿਆਂ ਦੀ ਮੰਨ ਲਾ ਪ੍ਰੈਕਟਿਸ ਹੁੰਦੀ ਆ। ਨਾਲੇ ਲੱਗਿਆ ਹੋਇਆ ਬਾਈ ਹੁਣਾਂ ਨੇ ਲਾਇਆ ਵਾ ਕੈਂਪ। ਮੰਨ ਲਾ ਵੀ ਚੰਗਾ ਖਿਡਾਰੀ ਰਹਿ ਚੁੱਕਿਆ ਬਾਈ ਪਹਿਲਾਂ, ਤੇ ਹੁਣ ਇਸ ਵਕਤ ਬਾਈ ਸੰਧੂਰਾ ਏ ਜਿਹੜਾ ਦੌਧਰ ਪਿੰਡ ਵਾਲਾ, ਉਹ ਜਵਾਕਾਂ ਨੂੰ ਟ੍ਰੇਨਿੰਗ ਕਰਾਉਂਦਾ ਏ। ਛੋਟੀ ਪਨੀਰੀ ਆ ਜਿਹੜੀ ਲੋਪੋ ਪਿੰਡ ਦੀ, ਉਹਨਾਂ ਨੂੰ ਇਸ ਵਕਤ ਬਾਈ ਸੰਧੂਰਾ ਟ੍ਰੇਨਿੰਗ ਦਿੰਦਾ ਦੌਧਰ ਵਾਲਾ। ਇਹ ਕੈਂਪ ਆ ਜਿਹੜਾ ਉਹ ਚਲਾਇਆ ਗਿਆ ਡਾਈਟ ਦਾ, ਜਿਹੜੀ ਸੰਯੋਗ ਆ ਉਹ ਵੀ ਸਾਡੇ ਪਿੰਡ ਦੇ ਜਿਹੜੇ ਐਨ ਆਰ I ਵੀਰ ਆ ਜਾਂ ਕੋਈ ਪ੍ਰਬੰਧਕ ਕਮੇਟੀ ਆ ਜਿਹੜੀ ਕਬੱਡੀ ਪਲੇਅਰ ਵਾਲੀ ਜਿਹੜੀ ਪ੍ਰਬੰਧਕ ਕਮੇਟੀ ਆ ਜਾਂ ਉਹ ਉਹ ਚਲਾਉਂਦੇ ਆ। ਤੇ ਆਹ ਦੇਖੋ ਜਰਾ ਇੰਨੇ ਕੁ ਬਾਈ, ਪਹਿਲਾਂ ਸਤਿ ਸ੍ਰੀ ਅਕਾਲ ਬਾਈ, ਹੋਰ ਬਾਈ ਠੀਕ ਆ? ਤੇ ਇਹ ਬਾਈ ਮੰਨ ਲਾ ਵੀ ਤੁਸੀਂ ਸਾਰੇ ਹੀ ਜਾਣਦੇ ਆ, ਇਹ ਬਾਈ ਮੰਨ ਲਾ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ ਗਾ। ਬਾਈ ਸਤਿ ਸ੍ਰੀ ਅਕਾਲ।
ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਹੋਰ ਠੀਕ ਠਾਕ ਹੈ ਬਾਈ?
ਹਾਂਜੀ ਹਾਂਜੀ ਵਧੀਆ ਬਾਈ, ਤੂੰ ਦੱਸ।
ਤੇ ਬਾਈ ਤੇਰਾ ਪਿੰਡ ਦੌਧਰ ਹੀ ਹੈ ਨਾ?
ਹਾਂਜੀ ਬਾਈ।
ਬਾਈ ਦਾ ਪਿੰਡ ਦੌਧਰ ਆ। ਇੰਨੀ ਘੈਂਟ ਆਪ ਪਹਿਲਾਂ ਖੇਡਦਾ ਸੀਗਾ, ਹੁਣ ਜਵਾਕਾਂ ਨੂੰ ਖੜਾਉਂਦਾ ਹੈ।
ਹਾਂ, ਖਿਡਾ ਰਿਹਾ ਬਾਈ। ਹਾਂਜੀ।
ਤੇ ਬਾਈ ਕਿੰਨੇ ਕੁ ਦਿਨ ਹੋ ਗਏ?
ਹਾਂ, ਮੈਨੂੰ ਹੋ ਗਏ ਵੀਰੇ ਇੱਕ ਮਹੀਨਾ ਮੈਨੂੰ ਲੱਗਦਾ, ਅੱਧ ਇੱਕ ਹਫ਼ਤਾ ਹੋ ਗਿਆ ਨਾ, ਮਹੀਨਾ ਇੱਕ ਇੱਕ ਮਹੀਨਾ ਇੱਕ ਹਫ਼ਤਾ ਹੋ ਗਿਆ।
ਇੱਕ ਮਹੀਨਾ ਤੇ ਇੱਕ ਹਫ਼ਤਾ ਹੋ ਚੁੱਕਿਆ ਹੋਏਗਾ।
ਹੋ ਗਿਆ ਲੱਗੇ ਨੂੰ। ਹਾਂ, ਹਾਂਜੀ
ਇਹ ਸਾਡੇ ਪਿੰਡ ਦੇ ਮੰਨ ਲਾ ਵੀ ਜਿਹੜੇ ਪਮਾਤੇ ਸੱਜਣ ਬਾਹਰ ਐਨ ਆਰ I ਭਰਾ ਰਹਿੰਦੇ ਆ।
ਹਾਂਜੀ ਹਾਂਜੀ। ਸੁੱਖਾ ਤੁਹਾਡੇ ਪਿੰਡ ਵਾਲਾ ਸੁੱਖਾ ਹਾਰ।
ਹਾਂ, ਕਬੱਡੀ ਖਿਡਾਰੀ ਸੁੱਖਾ ਬਾਈ ਲੋਪੋ, ਹਾਰ ਬਾਈ ਹੋ ਗਿਆ, ਤੇ ਅਮਨਾ ਬਾਈ ਕਮੈਂਟਰੇਟਰ ਵਾਲਾ ਛੋਟਾ ਤੇ ਵੱਡਾ
ਹਾਂ, ਆਮਨਾ ਇੱਕ। ਹਾਂਜੀ, ਇੱਕ ਬਾਂਸਾ ਵੀਰਾ।
ਬਾਂਸਾ ਬਾਈ, ਹਾਂ ਉਹ ਵੀ ਪੁਰਾਣਾ ਪਲੇਅਰ ਆ ਬਾਂਸਾ ਬਾਈ।
ਹਾਂ, ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਦੀ ਇਹ ਮੰਨ ਲਾ ਵੀ ਮਿਹਨਤ ਨੂੰ ਰੰਗ ਲੈ ਕੇ ਆਇਆ। ਤੁਸੀਂ ਛੋਟੇ ਛੋਟੇ ਦਿਖਾਈਂਗਾ ਕਿ ਨਹੀਂ? ਉਧਰ ਦੇਖ ਇੱਧਰ, ਇਹਨਾਂ ਜਵਾਕਾਂ ਨੂੰ ਦੇਖੋ ਕਿੰਨਾ ਚਾਅ ਹੋਊਗਾ ਯਾਰ, ਕਿਸੇ ਵੇਲੇ ਅਸੀਂ ਗਰਾਊਂਡਾਂ ਦੇ ਵਿੱਚ ਜਾ ਕੇ ਕੌਡੀਆਂ ਪਾਵਾਂਗੇ ਜਾਂ ਜੱਫੇ ਲਾਵਾਂਗੇ।
ਹਾਂਜੀ। ਅੱਜ ਥੋੜ੍ਹੇ ਅੱਜ ਥੋੜ੍ਹੇ ਘੱਟ ਆਇਆ ਗਰਮੀ ਕਰਕੇ, ਅੱਗੇ ਹੁੰਦੇ ਆ ਚਾਲੀ ਪੰਜਾਹ ਪਚਵੰਜਾ ਵੀ ਹੋ ਜਾਂਦੇ ਆ।
ਤਾਂ ਤੁਸੀਂ ਅੱਛਾ ਬਾਈ, ਹਾਂ ਓਕੇ,
ਹਾਂ, ਥੋੜ੍ਹੇ ਜਿਹੇ ਹੁਣ ਗਰਮੀ ਕਰਕੇ ਘੱਟ ਅੱਜ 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 ਘੱਟ ਨਹੀਂ ਕੱਤ ਨਹੀਂ ਆਏ, ਨਹੀਂ ਅੱਗੇ ਤਾਂ ਗਰਾਊਂਡ ਭਰਿਆ ਹੁੰਦਾ ਪੂਰਾ।
ਹਾਂਜੀ, ਗਰਾਊਂਡ ਭਰਿਆ ਵਾ ਹੁੰਦਾ ਪੂਰਾ।
ਹਾਂਜੀ ਹਾਂਜੀ।
ਤੇ ਬਾਈ ਸੁਬਾਹ ਵੀ ਕਰਾਉਣੇ ਆ ਟ੍ਰੇਨਿੰਗ ਜਾਂ?
ਨਹੀਂ, ਸ਼ਾਮ ਨੂੰ ਵੀਰੇ, ਸੁਬਾਹ ਫਿਰ ਬੱਚੇ ਆ ਉੱਠ ਕੇ ਨਹੀਂ ਆ ਜਾਂਦੇ ਨਾ ਤੋਂ ਯਾਰ।
ਹਾਂ ਹਨਾ, ਛੋਟੇ ਕਰਕੇ ਆ।
ਹਾਂ, ਸ਼ਾਮ ਨੂੰ ਸਾਰੇ ਆ ਜਾਂਦੇ ਇਕੱਠੇ ਹੋ ਕੇ।
ਅੱਛਾ, ਸ਼ਾਮ ਨੂੰ ਸਾਰੇ ਇਕੱਠੇ ਹੋ ਕੇ ਆ ਆ ਜਾਂਦੇ ਆ, ਸ਼ਾਮ ਨੂੰ ਸਾਰੇ ਇਕੱਠੇ ਹੋ ਕੇ ਆ ਜਾਂਦੇ ਆ।
ਹਾਂਜੀ ਹਾਂਜੀ।
ਤੇ ਬਾਈ ਇਹ ਉਮਰ ਦਾ ਕੋਈ ਹੈਗਾ ਗਾ? ਬਹਿ ਜਾ, ਉਮਰ ਦਾ ਕੋਈ ਹੈਗਾ ਵੀ ਇਹਨਾਂ ਨੂੰ ਜਾਂ?
ਨਹੀਂ ਨਹੀਂ, ਉਮਰ ਦਾ ਤਾਂ ਕੋਈ ਨਹੀਂ ਬਾਈ, ਕੋਈ ਨਹੀਂ। ਵਧੀਆ ਗੱਲ ਆ ਯਾਰ ਬਾਈ, ਏਡੀ ਏਡੀ ਵੀ ਆਪਾਂ ਛੋਟੇ ਛੋਟੇ ਬੱਚੇ ਲਾਵਾਂਗੇ ਫੇਰ ਹੀ ਪਨੀਰੀ ਤਿਆਰ ਹੋਣੀ ਆ ਖੇਡਣ ਦੀ, ਹਨਾ।
ਹੂੰ ਗਗਨ ਉਧਰ ਨੂੰ ਮਾਰ ਕੇ ਦਿਖਾਈ ਕੈਮਰਾ। ਪਹਿਲੀ ਗੱਲ ਤਾਂ ਜੇ ਬਾਈ ਤੁਸੀਂ ਹੈ ਨਾ ਨਸ਼ਿਆਂ ਤੋਂ ਆਪਦੇ ਜਵਾਕਾਂ ਨੂੰ ਦੂਰ ਰੱਖਣਾ ਹੈਗਾ ਤਾਂ ਗਰਾਊਂਡ ਨਾਲ ਤੁਹਾਨੂੰ ਜੋੜ ਕੇ ਰੱਖਣਾ ਹੀ ਪੈਣਾ।
ਹਾਂ ਹਾਂ, ਗਰਾਊਂਡ ਨਾਲ ਜੋੜਨਾ ਹੀ ਪੈਣਾ ਬਾਈ, ਰੱਖਣਾ ਹੀ ਪੈਣਾ। ਹਾਂਜੀ ਬਾਈ।
ਇਹ ਨਹੀਂ ਹੈਗਾ ਵੀ ਤੁਸੀਂ ਕਬੱਡੀ ਦੇ ਵਿੱਚ ਹੀ ਲੈ ਕੇ ਆਉਣਾ।
ਨਾ ਨਾ ਕੋਈ ਵੀ ਗੇਮ ਆ ਵੀਰੇ, ਕੋਈ ਵੀ ਆ।
ਜਿੰਨੀਆਂ ਵੀ ਆਪਣੀਆਂ ਪੰਜਾਬ ਦੇ ਵਿੱਚ ਗੇਮਾਂ ਹੁੰਦੀਆਂ, ਕਿਸੇ ਗੇਮ 'ਚ ਤੁਸੀਂ ਆਪਦਾ ਜਵਾਕ ਲੈ ਕੇ ਆਉਣਾ ਤਾਂ ਉਹਨੂੰ ਗਰਾਊਂਡ ਦੇ ਵਿੱਚ ਉਹਨੂੰ ਲੈ ਕੇ ਲਾਜ਼ਮੀ ਆਓ।
ਹਾਂਜੀ
ਜੋ ਵੀ ਆਪਣਾ ਪੰਜਾਬ ਆ ਨਸ਼ਿਆਂ ਤੋਂ ਛੋਟੀ ਉਮਰ ਦੇ ਵਿੱਚ ਹੀ ਜੇ ਆਪਾਂ ਪ੍ਰੇ ਹਾਂ ਛੋਟੀ ਉਮਰ ਦੀ ਜੇ ਆਪਾਂ ਪ੍ਰੇਰਿਤ ਕਰਾਂਗੇ ਨਾ, ਜਵਾਕਾਂ ਨੂੰ ਦਿਖਾਵਾਂਗੇ, ਤਾਂ ਫੇਰ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਹੈਗਾ ਵੀ ਜਵਾਕ ਨਸ਼ਿਆਂ ਤੋਂ ਦੂਰ ਰਹਿਣ।
ਹਾਂਜੀ, ਦੂਰ ਆ ਫਿਰ, ਹਾਂ ਫੇਰ ਹੀ ਦੂਰ ਰਹਿਣਾ ਵੀਰੇ ਜੇ ਆਪਾਂ ਗਰਾਊਂਡ ਨਾਲ ਜੋੜਾਂਗੇ ਬੱਚੇ। ਹਾਂਜੀ ਹਾਂਜੀ, ਫੇਰ ਹੀ ਹੈ, ਫੇਰ ਹੀ ਹੈ। ਹਾਂਜੀ ਹਾਂਜੀ
ਉਹ ਮੁੰਡਾ ਉਹ ਉਹ ਵੀ ਖੇਡਦਾ ਦੇਖਿਆ ਹੈਗਾ, ਆ ਵੀ ਦੇਖਿਆ ਹੈਗਾ।
ਹਾਂਜੀ।
ਉਹ ਗਿਆਨੀ ਦਿਖਾਈ ਮਾੜਾ ਉਧਰ ਨੂੰ ਮਾਰ ਕੇ ਕੈਮਰਾ, ਉਹ ਸਾਡੇ ਪਿੰਡ ਦਾ ਮੁੰਡਾ ਯਾਰ ਇੰਨਾ ਘੈਂਟ ਖੇਡਦਾ ਏ, ਮੰਨ ਲਾ ਯਾਰ ਕਿਆ ਬਾਤਾਂ ਇਹ ਇਹ ਹੈਗਾ ਸਾਜਨ ਦਾ ਭਤੀਜਾ ਨਾ, ਸਾਜਨ ਬਾਈ ਸਟੂਡੀਓ ਵਾਲਾ ਲੋਪੋ ਵਾਲਾ, ਉਹਦਾ ਬਾਈ ਉਹ ਭਤੀਜਾ ਮੁੰਡਾ ਇੰਨਾ ਘੈਂਟ ਖੇਡਦਾ ਏ।
ਆਹ ਤਿੰਨ ਚਾਰ ਮੁੰਡੇ ਆ ਮਰੇ। ਹਾਂਜੀ
ਮਤਲਬ ਵੀ ਸਾਡੇ ਪਿੰਡ ਨੂੰ ਇਹ ਇਹ ਨੌਜਵਾਨ ਤੋਂ ਐਡੀ ਵੱਡੀ ਉਮੀਦ ਹੈ ਨਾ, ਬਾਹਲੀ ਵੱਡੀ ਉਮੀਦ।
ਹਾਂ, ਬਹੁਤ ਵੱਡੀ ਉਮੀਦ ਆ।
ਜਦੋਂ ਕਿਤੇ ਐ ਕਿਤੇ ਦਾ ਚੱਲਦਾ ਚੁਲਦਾ ਐ ਮੈਚ,
ਆਉਣ ਵਾਲਾ ਸਟਾਰ ਆ ਵੀਰੇ, ਦੋ ਚਾਰ ਮੁੰਡੇ ਵਧੀਆ ਸਟਾਰ ਬਣਨ ਵਾਲੇ ਆਉਣ ਵਾਲੇ, ਜੇ ਹੁਣ ਆਪਾਂ ਗੌਰ ਕਰਾਂਗੇ ਇਹਨਾਂ ਤੇ।
ਹਾਂ ਗੌਰ ਕਰਾਂਗੇ। ਤੇ ਬਾਈ ਗੌਰ ਤਾਂ ਹੀ ਹੋਣੀ ਆ ਜੇ ਕੋਈ ਪਿੰਡ ਲੈਵਲ ਤੇ ਇਹਨਾਂ, ਮਤਲਬ ਆਮ ਘਰਾਂ ਦੇ ਹੀ ਆ ਯਾਰ ਮੁੰਡੇ, ਆਪਾਂ ਕਹਿ ਨਹੀਂ ਸਕਦੇ ਵੀ ਬਾਹਲੇ
ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਕਰਦੇ ਆ ਮੁੰਡੇ ਚਲੋ ਬਹੁਤ, ਹਾਂ ਕਹਿੰਦਾ ਡਾਈਟ ਦਾ ਵੀ ਕੀਤਾ ਵਾ ਨਾ, ਦਿੰਦੇ ਆ ਕੇਲੇ ਕੂਲੇ, ਸ਼ੱਕਰ, ਛੋਲੇ ਛਾਲੇ ਵਧੀਆ ਕਰਦੇ ਆ। ਹਾਂ, ਇੰਨਾ ਇੰਨਾ ਹੀ ਹੋਈ ਜਾਏ ਬੱਚੇ, ਹੁਣ ਬੱਚਿਆਂ ਜਵਾਕਾਂ ਨੂੰ ਆਏ ਆ ਵੀ ਚੱਲ ਜਾਵਾਂਗੇ, ਕੇਲੇ ਖਾਵਾਂਗੇ ਉੱਥੇ, ਪ੍ਰੈਕਟਿਸ ਕਰਾਂਗੇ।
ਜੀ। ਹਾਂ ਹਾਂ ਪ੍ਰੈਕਟਿਸ ਕਰਾਂਗੇ।
ਹੁਣ ਇਹਨਾਂ ਨੂੰ ਦੇਖ ਦੇਖ ਬੱਚੇ ਹੋਰ ਕਿੰਨੇ ਜੁੜਦੇ ਆ ਨਾਲ ਬਾਈ।
ਹੋ ਹੋਰ ਕਿੰਨੇ ਜੁੜਦੇ ਆ। ਹਾਂ
ਹਾਂ, ਇਹ ਆਏ ਆ ਮੀਂਹ ਕਣੀ ਨਹੀਂ ਇਹਨਾਂ ਦੇਖਣੇ ਨਾ, ਚਾਰ ਵਜੇ ਜਾ ਕੇ ਗਰਾਊਂਡ 'ਚ ਬਹਿ ਜਾਣਾ।
ਅੱਛਾ ਚਾਰ ਵਜੇ ਆ, ਚਾਰ ਵਜੇ ਆ ਜਾਂਦੇ।
ਆ ਜਾਂਦੇ ਆ ਚਾਰ ਵਜੇ, ਮੈਂ ਤਾਂ ਸਵਾ ਪੰਜ ਵਜੇ ਆਉਣਾ, ਸਾਢੇ ਪੰਜ ਵਜੇ ਸ਼ੁਰੂ ਕਰ ਦੇਣਾ, ਇਹਨਾਂ ਨੇ ਚਾਰ ਵਜੇ ਆ ਜਾਣਾ।
ਹਾਂ ਹਾਂ ਇਹਨਾਂ ਨੇ ਚਾਰ ਵਜੇ ਹਾਜ਼ਰੀ ਇੱਥੇ ਮੱਥੇ ਟੇਕ ਦੇਣੇ ਆ ਗਰਾਊਂਡ, ਹੈਨਾ।
ਆ ਕੇ ਗਰਾਊਂਡ ਟੇਕ ਦੇਣੇ ਆ ਮੱਥੇ। ਹਾਂ, ਇਹਨਾਂ ਦਾ ਮੈਂ ਮੈਂ ਇਹਨੂੰ ਕੱਲ ਦੱਸਿਆ ਮੁੰਡਿਆਂ ਨੇ, ਕਹਿੰਦੇ ਵੀ ਚਾਰ ਵਜੇ ਆ ਜਾਂਦੇ ਆ।
ਹਾਂ
ਮੈਂ ਕਿਹਾ ਯਾਰ ਤੂੰ ਇੰਨਾ ਸਾਹ ਨਾ ਪੰਜ ਕੁ ਵਜੇ ਆਇਆ ਕਰ ਪੁੱਤ।
ਚਾਰ ਵਜੇ। ਹਾਂ ਜੀ ਨਹੀਂ ਲੱਗ, ਛੇਤੀ ਗਰਾਊਂਡ ਤੇ ਚੱਲ ਗਏ।
ਇਹ ਕਹਿੰਦੇ ਜੀ ਨਹੀਂ ਲੱਗਦਾ ਫਿਰ ਸਾਡਾ ਘਰੇ, ਛੇਤੀ ਗਰਾਊਂਡ 'ਚ ਚੱਲੀਏ। ਆਹ ਦੋ ਮੁੰਡੇ ਤਿੰਨ ਆ ਖੜੇ ਆ, ਇੱਕ ਆ ਉਹ ਮੁੰਡਾ ਮਗਰ ਖੜਾ ਤੇ ਇੱਕ ਆ ਮੁੰਡਾ ਆ ਛੋਟਾ ਇੱਕ ਆ, ਇਹਨਾਂ ਦੀ ਇੱਕ ਵੀ ਛੁੱਟੀ ਨਹੀਂ, ਇੱਕ ਵੀ ਦਾ ਕੈਂਪ ਲੱਗਿਆ।
ਦਿਖਾਈ ਇੱਧਰ ਮਰ ਗਿਆ। ਹਾਂਜੀ। ਅੱਛਾ ਜਦੋਂ ਤੋਂ ਕੈਂਪ ਲੱਗਿਆ ਹੋਇਆ ਇੱਕ ਵੀ ਛੁੱਟੀ ਨਹੀਂ ਕੀਤੀ।
ਹਾਂ, ਇਹ ਐਤਵਾਰ ਨੂੰ ਵੀ ਆਉਂਦੇ ਆ, ਐਤਵਾਰ ਦੀ ਵੈਸੇ ਰੈਸਟ ਕੀਤੀ ਆ ਸਾਰਿਆਂ ਦੀ, ਇਹਨਾਂ ਨੇ ਐਤਵਾਰ ਨੂੰ ਵੀ ਆਉਣਾ।
ਹਾਂਜੀ ਐਤਵਾਰ ਨੂੰ ਵੀ ਆਉਣਾ, ਐਤਵਾਰ ਨੂੰ ਵੀ ਆਉਣਾ ਗਾ।
ਹਾਂ ਹਾਂਜੀ ਹਾਂਜੀ,
ਤੇ ਕਰ ਲਓ ਪੁੱਤ, ਕੋਈ ਗੱਲ ਨਹੀਂ, ਕਰ ਲਓ ਤੁਸੀਂ, ਚਲੋ ਕਰ ਆਪਦਾ ਕੰਮ ਸ਼ੁਰੂ ਕਰੋ ਕਰਾ ਜਿਹੜਾ ਤੁਸੀਂ ਕਰਨਾ। ਚਲੋ ਚਲੋ ਚਲੋ।
ਉਹੀ ਉਹੀ ਹਾਂ।
ਤੇ ਇਹਨਾਂ ਚੋਂ ਬਈ ਉਹ ਪਰਲਾ ਮੁੰਡਾ ਵੀ ਘੈਂਟ ਖੇਡਦਾ ਹਨਾ, ਆਹ ਉਹ ਮੁੰਡਾ ਜਿਹਨੇ ਨਾਈਕੀ ਵਾਲੀ ਟੀ-ਸ਼ਰਟ ਪਾਈ ਉਹ ਵੀ ਘੈਂਟ ਖੇਡਦਾ ਏ।
ਹਾਂਜੀ, ਉਹ ਵੀ ਘੈਂਟ ਆ, ਆਹ ਮੁੰਡਾ ਬਹੁਤ ਵਧੀਆ ਆਹ ਦੋ। ਹਾਂ ਹਾਂ, ਉਹ ਰਸੂਲਪੁਰ ਦਾ ਮੁੰਡਾ।
ਆਹ ਮੁੰਡਾ ਵੀ ਬਹੁਤ ਘੈਂਟ ਖੇਡਦਾ ਏ।
ਹਾਂਜੀ,
ਆਹ ਮੁੰਡਾ ਵਿਚਾਲੜਾ ਇਹ ਵੀ ਸੋਹਣਾ ਖੇਡਦਾ।
ਉਹ ਪੂਰਾ ਹਾਂ ਬਹੁਤ ਸੋਹਣਾ ਖੇਡਦਾ। ਆਹ ਦੋ ਮੁੰਡੇ ਵਧੀਆ ਰੇਡਰ ਆ ਤੁਹਾਡੇ ਪਿੰਡ ਦੇ ਵੀਰੇ, ਮੁੰਡਾ ਇੱਕ ਆਹ ਤੇ ਇੱਕ ਉਹ ਆਹ ਜਾਫੀ ਆ ਮੁੰਡਾ, ਆਹ ਵੀ ਰੇਡਰ ਪੂਰਾ ਵਧੀਆ ਬਣਨ ਵਾਲਾ।
ਹਾਂ ਜੀ ਹਾਂ ਬਣਨ ਵਾਲਾ
ਦੋ ਚਾਰ ਮੁੰਡੇ ਆਏ ਨੇ, ਉਹ ਚੱਲ ਘਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਬੰਦੇ ਦੀਆਂ, ਕੰਮ ਕੁਮ ਕਰਨ ਲੱਗੇ ਆ।
ਕੰਮ ਕਰਨ ਲੱਗਿਆ। ਹਾਂਜੀ ਹਾਂਜੀ
ਹਾਂ, ਪੰਜ ਸੱਤ ਬੰਦੇ ਆਏ ਆਏ ਨੀਗੇ ਵਿੱਚ, ਦੋ ਚਾਰ ਤਾਂ ਅੱਜ ਆਏ ਨੇ। ਭੀਮਾ ਇੱਕ ਮੁੰਡਾ ਇਹਨਾਂ ਦਾ, ਉਹ ਬਹੁਤ ਵਧੀਆ ਪਲੇਅਰ ਬਣਨ ਵਾਲਾ ਬਾਈ, ਉਹ ਤੇ ਥੋੜ੍ਹੀ ਗੌਰ ਕੀਤੀ ਜਾਵੇ ਨਾ, ਪੂਰਾ ਵਧੀਆ ਬਣਨ ਵਾਲਾ।
ਹਾਂਜੀ ਠੀਕ ਹੈ ਵੀਰੇ। ਹਾਂਜੀ ਗੌਰ ਯਾਰ ਵੀਰੇ ਕਰ ਹੀ ਲੈਣੀ ਆ, ਦੇਖਦਾ ਨਿੱਕੇ ਨਿੱਕੇ ਜਵਾਕ ਦੇਖ ਕੇ ਜਦੋਂ ਸਾਡੀ ਵੀਡੀਓ ਬਾਹਰਲੇ ਸੱਜਣਾ ਮੇਲਿਆਂ ਕੋਲੇ ਪਹੁੰਚੀ ਤਾਂ ਉਹਨਾਂ ਨੇ ਵੈਸੇ ਵੀਡੀਓ ਸ਼ੇਅਰ ਕਰ ਦੇਣੀ ਆ, ਨਾਲ ਦੀ ਨਾਲ ਇਹਨਾਂ ਦਾ ਡਾਈਟ ਦਾ ਜਿਹੜਾ ਖਰਚਾ ਏ ਉਹ ਬਾਹਰਲੇ ਭਰਾਵਾਂ ਨੇ ਵੀ ਚੱਕ ਲੈਣਾ, ਜਿਹੜੇ ਇੱਧਰ ਬੈਠੇ ਆ ਚੰਗੇ ਪਲੇਅਰ ਆ ਉਹਨਾਂ ਨੇ ਵੀ ਦੇਖਣਾ ਲੋਪੋ ਦੇ ਵਿੱਚ ਕੈਂਪ ਲੱਗਿਆ ਹੋਇਆ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਆ ਜਾਣਾ। ਹਾਂਜੀ ਹਾਂ ਹਾਂਜੀ
ਸਾਡੇ ਜਿਹੜੇ ਪਹਿਲਾਂ ਸ਼ੌਂਕ ਰੱਖਦੇ ਆ, ਖੇਡਣ ਦਾ ਵੀ ਸ਼ੌਂਕ ਰੱਖਿਆ, ਖੇਡ ਚੁੱਕੇ ਵੀ, ਉਹਨਾਂ ਨੇ ਵੀ ਕਹਿਣਾ ਵੀ ਯਾਰ ਕਰੋ ਯਾਰ ਇਹਨਾਂ ਦਾ ਹੱਲ ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ।
ਨਹੀਂ, ਵਧੀਆ ਉਪਰਾਲਾ ਕੀਤਾ ਸੁੱਖੀ ਉਹਨਾਂ ਨੇ, ਬਹੁਤ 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 ਵਧੀਆ।
ਬਾਈ ਮੈਂ ਕਹਿੰਦਾ ਯਾਰ ਵੀ ਬਾਈ ਸੁੱਖੇ ਦਾ ਧੰਨਵਾਦ ਆ ਹਨਾ, ਜਿਹਦੇ ਸੰਯੋਗ ਨਾਲ ਹਨਾ ਵੀ ਆਪਣੇ ਪਿੰਡ 'ਚ ਲੋਪੋ ਦੇ ਵਿੱਚ ਆ ਕੈਂਪ ਲੱਗਿਆ ਏ ਹਨਾ।
ਹਾਂ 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 ਹਾਂਜੀ ਹਾਂਜੀ ਹਾਂਜੀ
ਤਾਂ ਜੇ ਹਰ ਸਾਲ ਬਈ ਮੰਨ ਲਾ ਇੰਨਾ ਕੁ ਕੁਝ ਹੁੰਦਾ ਰਵੇ ਤਾਂ ਛੋ ਹਾਂ ਛੋ
ਹਾਂ ਇਨ ਹਾਂ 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 ਬੱਚੇ ਜੁੜੀ ਜਾਣਗੇ ਬਾਈ ਨਾਲ। ਹੁਣ ਪੈਂਤੀ ਚਾਲੀ ਅਗਾਂਹ ਸੌ ਵੀ ਹੋ ਸਕਦਾ ਹੌਲੀ। ਇਹਨਾਂ ਇੰਨਿਆਂ ਚੋਂ ਦਸ ਪੰਦਰਾਂ ਪਲੇਅਰ ਤਾਂ ਨਾਰਮਲੀ ਗੱਲ ਆ ਬਈ ਨਿਕਲ ਹੀ ਆਉਂਦੇ ਆ।
ਨਿਕਲ ਹੀ ਆਉਂਦੇ ਆ, ਨਿਕਲ
ਨਹੀਂ ਨਾ ਇਹਨੇ ਪਲੇਅਰ ਨਹੀਂ ਤਾਂ ਵੀਰੇ ਆਰਮੀ 'ਚ, ਪੁਲਿਸ 'ਚ ਕੋਈ ਵੀ ਜੌਬ ਕਰ ਸਕਦੇ ਆ ਬੰਦਾ, ਫਿਜ਼ੀਕਲ ਵੈਸੇ ਫਿੱਟ ਆ, ਕੋਈ ਵੀ ਟਰਾਇਲ ਦੇ ਸਕਦਾ ਜਾ ਕੇ।
ਕੋਈ ਜੋਬ ਫਿੱਟ ਆ। ਹਾਂਜੀ ਹਾਂਜੀ, ਇਹ ਤਾਂ ਗੱਲ।
ਹੁਣ ਆਹ ਮੁੰਡਾ ਵਾ ਇੱਥੇ, ਉਹ ਵੀ ਉਹਦੀ ਇਹਦਾ ਛੱਬੀ ਤਰੀਕ ਨੂੰ ਪੇਪਰ ਆ ਪੁਲਿਸ ਦਾ ਵਾ ਪੇਪਰ ਹੈ ਨਾ ਤੇਰਾ, ਪੁਲਿਸ ਦਾ ਪੇਪਰ ਇਹਦਾ ਛੱਬੀ ਤਰੀਕ ਦਾ।
ਅੱਛਾ ਜੀ। ਹੂੰ, ਚੱਲ ਵਧੀਆ ਬਈ, ਜੇ ਮੰਨ ਲਾ ਜੇ ਕੋਈ ਮਿਹਨਤ ਕਰਦਾ ਏ ਤਾਂ ਉਹਦੀ ਮਿਹਨਤ ਨਾਲ ਇੱਕ ਦਿਨ ਲਾਜ਼ਮੀ ਰੰਗ ਲੈ ਕੇ ਆਉਂਦੀ ਆਉਂਦੀ ਆ, ਚਾਹੇ ਉਹ ਗਰਾਊਂਡ ਲੈਵਲ ਦੀ ਆ ਚਾਹੇ ਕਿਸੇ ਹੋਰ ਫੀਲਡ ਲੈਵਲ ਦੀ ਆ, ਤਾਂ ਉਹ ਮਿਹਨਤ ਲਾਜ਼ਮੀ ਕਿਤੇ ਨਾ ਕਿਤੇ।
ਹਾਂ ਹਾਂਜੀ ਹਾਂਜੀ। ਹੁਣ ਇਹ ਆ ਵੀਰੇ ਬੱਚੇ ਯਾਰ, ਮੈਂ ਦੇਖਿਆ ਅਗਲੇ ਪਿੱਛੇ ਰਸੂਲਪੁਰ ਵੀ ਕੈਂਪ ਇਸ ਸਾਲ ਆਇਆ ਮੈਂ, ਉਦੋਂ ਪਹਿਲਾਂ ਡੇਢ ਕੀ ਵੀ ਲਾਇਆ ਕੈਂਪ ਦਾ।
ਹਾਂਜੀ।
ਆ ਇਹ ਆਏ ਆ ਵੀਰੇ, ਜਿਹੜੇ ਆਪਣੇ ਨਾਰਮਲ ਘਰਾਂ ਦੇ ਬੱਚੇ ਹੁੰਦੇ ਆ, ਜਿਹੜੇ ਖੇਡਣ ਵਾਲੇ ਹੁੰਦੇ ਆ, ਜਿਹੜਾ ਚੰਗਾ ਜ਼ਿਮੀਂਦਾਰ ਆ ਜਾਂ ਕੋਈ ਕੋਈ ਵੀ ਆ ਲਾ ਲਓ, ਉਹ ਬੱਚਾ ਪੜ੍ਹਦਾ ਹੁਣ ਬਾਹਰ ਦਾ ਹੁੰਦਾ ਵੀ ਮੈਂ ਛੇਤੀ ਬਾਹਰ ਜਾਵਾਂ।
ਹੂੰ, ਖੇਡਣ ਵਾਲੇ। ਹਾਂਜੀ ਹਾਂਜੀ, ਬਾਹਰ ਜਾਵਾਂ ਬਾਹਰ ਜਾਵਾਂ, ਇਹ
ਹੁਣ ਤਾਂ ਇਹੀ ਰਹਿ ਗਏ ਆਪਾਂ, ਜੇ ਇਹਨਾਂ ਤੇ ਗੌਰ ਕਰ ਲਾਂਗੇ ਵਧੀਆ ਗੱਲ ਆ ਯਾਰ, ਕਿਸੇ ਦਾ ਭਵਿੱਖ ਬਣ ਜਾਊਗਾ ਹਨਾ, ਭਵਿੱਖ ਬਣ ਜਾਊਗਾ।
ਭਵਿੱਖ ਬਣ ਜੂਗਾ। ਹਾਂ,
ਚੱਲ ਬੰਦਾ ਯਾਦ ਹੀ ਰੱਖਦਾ ਇਹ।
ਯਾਦ ਰੱਖਦੇ।
ਹਾਂ ਚੱਲ ਪਿੰਡ ਲਈ ਆਪ ਤਕੜੇ ਹੋਣਗੇ, ਗਾਂਹ ਜਵਾਕਾਂ ਨੂੰ ਚਾਰਾਂ ਨੂੰ ਹੋਰ ਜੋੜਨਗੇ ਨਾਲ, ਇਹਨਾਂ ਨੂੰ ਦੇਖ ਕੇ ਹੋਰ ਜੁੜੂਗਾ ਕੋਈ, ਫੇਰ ਹੀ ਨਸ਼ਾ ਖਤਮ ਹੋਣਾ ਪਿਆ ਹਨਾ।
ਹੂੰ, ਫੇਰ ਹੀ ਖਤਮ ਹੋਣਾ।
ਫੇਰ ਆਪਾਂ
ਜੇ ਆਪਾਂ ਕਹਿ ਦਈਏ ਵੀ ਉੱਥੇ ਰੇਡ ਮਰਾਤੀ, ਉਹਦਾ ਘਰ ਢਵਾ ਤਾ, ਉਹਦਾ ਐਂ ਕਰਤਾ, ਐ ਖਤਮ ਨਹੀਂ ਹੋਣਾ ਹੈਗਾ ਗਾ।
ਇੱਥੇ ਹਾਂ ਉਹ ਨਹੀਂ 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 ਵੀਰੇ ਹਾਂ
ਜੇ ਤੁਸੀਂ ਆਪਦੇ ਜਵਾਕਾਂ ਤੇ ਗੌਰ ਕਰੋਗੇ, ਆਪਦੇ ਜਵਾਕਾਂ ਨੂੰ ਗਰਾਊਂਡਾਂ 'ਚ ਲੈ ਕੇ ਆਓਗੇ, ਤਾਂ ਨਸ਼ਾ ਫੇਰ ਹੀ ਖਤਮ ਹੋਣਾ ਗਾ।
ਹਾਂ ਫੇਰ ਖਤਮ ਹੋਣਾ। ਵੀਰੇ ਪਹਿਲਾਂ ਐਂ ਸੀ, ਜਦੋਂ ਅਸੀਂ ਖੇਡਦੇ ਹੁੰਦੇ ਸੀ, ਸਾਡੇ ਅਸੀਂ ਵੱਡਿਆਂ ਨੂੰ ਦੇਖ ਕੇ ਲੱਗਣਾ ਵੀ ਯਾਰ ਉਹ ਬਾਹਰ ਬੈਠੇ ਦੇਖੀ ਜਾਣਾ ਵੀ ਕਦੋਂ ਗਰਾਊਂਡ ਵਿਹਲਾ ਹੋਊ, ਕਦੋਂ ਅਸੀਂ ਵਿੱਚ ਵੜਾਂਗੇ।
ਹਾਂਜੀ ਹਾਂ, ਉਹ ਉਹਨਾਂ ਨੂੰ ਦੇਖ ਕੇ
ਉਹਨਾਂ ਨੂੰ ਦੇਖ ਕੇ ਅਸੀਂ ਲੱਗੇ ਹਾਂ। ਅੱਗੇ ਵੀਰੇ ਆ ਫੋਨ ਹੈ ਨਹੀਂ ਸੀ, ਬਾਕੀ ਆਹ ਸੋਸ਼ਲ ਮੀਡੀਆ ਦਾ ਬੜਾ ਹੈ ਨਹੀਂ ਸੀ, ਗਰਾਊਂਡਾਂ ਨਾਲ ਬਾਹਲੇ ਸੀ ਬੱਚੇ ਵੀ ਜਦੋਂ ਸਾਢੇ ਕੁ ਚਾਰ ਹੋ ਗਏ, ਪੰਜ ਵੱਜ ਗਏ, ਚਲੋ ਗਰਾਊਂਡ 'ਚ ਛੇਤੀ ਗਰਾਊਂਡ 'ਚ ਖੇਡੀਏ ਹਨਾ।
ਚਲੋ ਗਰਾਊਂਡ, ਚਲੋ ਗਰਾਊਂਡ 'ਚ।
ਆਹ ਤੁਹਾਡੇ ਆ ਤੁਸੀਂ ਆਪ ਹੀ ਦੇਖੋ, ਤੁਹਾਡੇ ਪਿੰਡ ਆਕਾ ਭਰਿਆ ਹੋਇਆ, ਅਸੀਂ ਆਪ ਉੱਥੇ ਲੰਘਦੇ ਰਹੇ, ਭਰਿਆ ਹੁੰਦਾ ਸੀ।
ਹਾਂ, ਭਰਿਆ ਭਰਿਆ ਹੁੰਦਾ ਜੀ ਵੀਰੇ, ਭਰਿਆ ਹੁੰਦਾ ਸੀ, ਅਲੱਗ ਹੁੰਦੇ।
ਹਾਕੀ ਵਾਲੇ ਅੱਡ ਅਲੱਗ ਹੁੰਦੇ ਸੀ, ਫੁੱਟਬਾਲ ਵਾਲੇ ਅਲੱਗ, ਕਬੱਡੀ ਵਾਲੇ ਅੱਡ ਹਨਾ।
ਹਾਂਜੀ ਹਾਂਜੀ ਵੀਰੇ।
ਚੱਲ ਹੁਣ ਤਾਂ ਆ ਸੁੱਖੇ ਹੁਣਾਂ ਆਹੀ ਆ, ਸੁੱਖੇ ਗੱਗੀ ਬਾਈ ਹੁਣਾਂ ਤੋਂ ਬਾਅਦ ਤਾਂ ਆਹ ਮੁੰਡੇ ਆ, ਇਹ ਵਧੀਆ ਖੇਡ ਸਕਦੇ ਪੂਰੇ ਵਧੀਆ।
ਹਾਂਜੀ, ਬ ਪੂਰੇ ਵਧੀਆ ਖੇਡ ਸਕਦੇ ਆ। ਹਾਂ, ਲੋਪੋ ਦਾ।
ਹਾਂ ਵਧੀਆ ਨਾਂ ਉੱਤੇ ਆ ਸਕਦਾ ਲੋਪੋ ਦਾ, ਇਹ ਨਹੀਂ ਗੱਲ ਬਾਈ।
ਹਾਂ ਵੀਰੇ,
ਚੱਲ ਊਂ ਤਾਂ ਉੱਦਾਂ ਤਾਂ ਹੈਗਾ ਹੀ ਆ ਕਮੈਂਟਰੀ 'ਚ ਕੰਮ ਦਾ ਦੋਨਾਂ ਦਾ ਹਨਾ ਨਾਂ, ਕਬੱਡੀ 'ਚ ਚੱਲ ਆਪਾਂ ਕਹਿੰਦੇ ਇਹਨਾਂ ਦਾ ਬੱਚਿਆਂ ਦਾ ਨਾਂ ਵੀ ਯਾਰ ਹੋਰ ਵਧੀਆ ਹੋਵੇ ਹਨਾ।
ਦੋਨਾਂ ਦਾ। ਹਾਂਜੀ ਵੀਰੇ, ਬੱਚਿਆਂ ਬੱਚਿਆਂ ਦਾ ਨਾਂ ਆਵੇ। ਹਾਂ, ਤੇ
ਬਾਈ ਦੇ ਨਾਂ ਤੇ ਟੀਮ ਬਣੀ ਆ, ਬਾਈ ਦੀ ਟੀਮ 'ਚ ਦੋ ਪਲੇਅਰ ਲੋਪੋ ਦੇ ਖੇਡਣ ਕਿੰਨਾ ਵਧੀਆ ਲੱਗੂ, ਵਧੀਆ ਲੱਗੂ ਨਾ ਹਨਾ।
ਕਿੰਨਾ ਵਧੀਆ ਲੱਗੂਗਾ। ਸਹੀ ਗੱਲ ਹੈ ਵੀਰੇ। ਹਾਂਜੀ ਵੀਰੇ,
ਆਪਾਂ ਵੀ ਕਹਿੰਦੇ ਯਾਰ ਸਾਡੇ ਪਿੰਡ ਦੇ ਪਲੇਅਰ ਆ ਇਹ।
ਸਾਡੇ ਪਿੰਡ ਦੇ ਪਲੇਅਰ। ਤੇ ਲਾਜ਼ਮੀ ਵੀਰੇ ਵੀਡੀਓ ਸ਼ੇਅਰ ਕਰਿਓ, ਤੇ ਜਿੰਨੇ ਵੀ ਹਨਾ ਜੋ ਮਤਲਬ ਨੇੜੇ ਤੇੜੇ। ਬਾਈ ਕਿੰਨਾ ਕੁ ਟਾਈਮ ਕੈਂਪ ਹੋਰ ਲੱਗੂਗਾ?
ਹਾਂ ਕੋਈ ਨਾ ਵੀਰੇ, ਲਾਵਾਂਗੇ ਦੋ ਮਹੀਨੇ ਹੋਰ।
ਦੋ ਮਹੀਨੇ ਹੋਰ ਆ। ਜਿਹੜੇ ਨੇੜਲੇ ਤੇੜਲੇ ਪਿੰਡਾਂ ਵਾਲੇ ਆ ਹਨਾ ਜਵਾਕ ਆ, ਤੁਸੀਂ ਸ਼ਾਮ ਨੂੰ ਚਾਰ ਕੁ ਵਜੇ, ਸਾਢੇ ਚਾਰ ਜਾਂ ਪੰਜ ਦੇ ਵਿੱਚ ਵਿੱਚ ਇੱਥੇ ਆਪਦਾ ਜਵਾਕ ਲੈ ਕੇ ਆਓ।
ਹਾਂਜੀ ਹਾਂ ਹਾਂ ਆ ਸਕਦੇ। ਹਾਂਜੀ
ਵੈਸੇ ਹੀ ਤੁਸੀਂ ਆਪਦਾ ਜਵਾਕ ਆ ਮਿੱਟੀ ਦੇ ਵਿੱਚ ਤੋਰ ਲਓਗੇ ਨਾ, ਆਹ ਮਿੱਟੀ ਦੇ ਵਿੱਚ ਜਿਹੜੀ ਗਰਾਊਂਡ ਵਾਲੀ ਆ, ਅੱਧੇ ਰੋਗ ਇਹ ਮਿੱਟੀ ਨੇ ਵੈਸੇ ਹੀ ਖਤਮ ਕਰ ਦੇਣੇ।
ਹਾਂ ਬਾਈ, ਇਹ 'ਚ ਹੀਰੇ ਪੈਦਾ ਹੁੰਦੇ ਯਾਰ,
ਇਹਦੇ ਚੋਂ ਹੀ, ਆਹ ਮਿੱਟੀ ਚੋਂ ਹੀ ਬਾਈ ਕਹਿੰਦਾ ਹੀਰੇ ਪੈਦਾ ਹੁੰਦੇ ਆ, ਵੱਡੇ ਵੱਡੇ ਸਟਾਰ ਆ ਜਿਹੜੇ ਆਹ ਮਿੱਟੀ ਚੋਂ ਇੱਥੋਂ ਘੁਲ ਘੁਲ ਕੇ ਬਹੁਤ ਤਰੱਕੀਆਂ ਕੀਤੀਆਂ
ਸਟਾਰ। ਹਾਂ ਆਹ ਮਿੱਟੀ 'ਚ ਹੀ ਪੈਦਾ ਹੋਇਆ। ਬਾਈ। ਆਹ ਗਰਾਊਂਡ ਹੀ ਬਾਹਲਾ ਕਰਮ ਵਾਲਾ ਇੱਥੇ ਤੁਹਾਡਾ ਆਪਣੇ ਪਿੰਡ ਦਾ, ਇੱਥੋਂ ਦਾ ਕਿੱਡਾ ਤਕੜਾ ਪਲੇਅਰ ਹੋਇਆ ਗੱਗੀ ਬਾਈ।
ਜੀ। ਹਾਂਜੀ ਵੀਰੇ, ਹਾਂਜੀ, ਇਸੇ ਗਰਾਊਂਡ ਤੋਂ, ਇਸੇ ਗਰਾਊਂਡ ਤੋਂ ਬਣੇ, ਇਹ ਗਰਾਊਂਡ ਦੇ ਦੇਣ ਜੀ।
ਸੁੱਖੇ ਹੋਣੀ, ਅਮਨੇ ਹੋਣੀ, ਐਸੇ ਗਰਾਊਂਡ 'ਚ ਹੀ ਬਣਿਆ ਬਾਈ। ਹਾਂ, ਇਹ ਗਰਾਊਂਡ ਦੀ ਦੇਣ ਹੀ ਆ। ਬਾਕੀ ਇਹ ਗਰਾਊਂਡ ਦੇ ਵਿੱਚ ਕਿੱਡੇ ਕਿੱਡੇ ਸਟਾਰ ਖੇਡੇ ਆ ਬਾਈ,
ਬਾਈ ਮੈਂ ਕਹਿੰਦਾ ਕੋਈ ਇਹੋ ਜਿਹਾ ਪਲੇਅਰ ਹੋਣਾ ਹੀ ਨਹੀਂ ਜਿਹੜਾ ਸਾਡੇ ਪਿੰਡ ਲੋਪੋ ਖੇਡੇ ਹੀ ਨਾ ਹੋਵੇ।
ਜਿਹੜਾ ਨਹੀਂ ਖੇਡਿਆ ਨਹੀਂ ਖੇ ਹਾਂਜੀ ਹਾਂਜੀ, ਦੁੱਲੇ ਉਹਨਾਂ ਤੋਂ ਲੈ ਕੇ ਪੱਪੂ ਉਹਨਾਂ ਦੇ, ਮੰਗੀ ਹੁਣੀ, ਸਾਰੇ ਆ ਗਰਾਊਂਡ ਤੇ ਖੇਡੇ ਆ ਬਾਈ।
ਹਾਂ
ਉਹ ਕਰਮ ਵਾਲੇ, ਹਾਂ, ਨਵੇਂ ਆ ਉਹਨਾਂ, ਹਾਂਜੀ, ਕਰਮ ਵਾਲਾ ਹੀ ਹੋਊਗਾ ਬਾਈ ਜਿਹੜਾ ਗਰਾਊਂਡ ਦੇ ਵਿੱਚ ਖੇਡੂਗਾ, ਕਿ ਤਕੜਾ ਹੋਊਗਾ ਹੀ ਹੋਊਗਾ ਯਾਰ ਬਾਈ, ਇਹ ਗਰੰਟੀ ਆ ਮੈਂ ਹਨਾ ਗਰਾਊਂਡ ਦੇ।
ਹਾਂਜੀ, ਪੁਰਾਣਿਆਂ 'ਚ ਵੀ ਸਾਰੇ ਹੀ ਖੇਡੇ ਤੇ ਜਿਹੜੇ ਨਵੇਂ ਪਲੇਅਰ ਆ ਉਹਨਾਂ 'ਚੋਂ ਵੀ ਸਾਰੇ ਹੀ ਖੇਡੇ ਹੋਏ। ਹਾਂ, ਗਾਰੰਟੀ ਹੈ। ਧੰਨਵਾਦ ਵੀਰੇ, ਧੰਨਵਾਦ ਬਾਈ ਤੇਰਾ ਟਾਈਮ ਦਿੱਤਾ ਯਾਰ, ਤੂੰ ਤੈਨੂੰ ਰੋਕਿਆ ਸੀ ਵਿੱਚ।
ਕੋਈ ਨਾ ਵੀਰੇ, ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ ਵੀਰੇ।